ਸੰਗਤ ਜੀ, ਦਰਬਾਰ ਸਾਹਿਬ ਨੂੰ ਜਾਂਦੇ ਪਰਿਕਰਮਾ ਦੇ ਵਿੱਚ ਦੁੱਖ ਭੰਜਨੀ ਬੇੜੀ ਦੇ ਨੇੜੇ ਇੱਕ ਸੁੰਦਰ ਇਮਾਰਤ ਆਪਾਂ ਸਾਰੇ ਦੇਖਦੇ ਹਾਂ। ਇਸ ਸੁੰਦਰ ਇਮਾਰਤ ਦੇ ਸ਼ਾਨਦਾਰ ਇਤਿਹਾਸ, ਸਾਡੇ ਸੂਰਵੀਰ ਯੋਧਿਆਂ ਦੀ ਬਹਾਦਰੀ ਦੀ ਨਿਸ਼ਾਨੀ ਤੇ ਸੂਰਵੀਰਤਾ ਦੇ ਪ੍ਰਤੀਕ ਇਸ ਇਤਿਹਾਸਿਕ ਸਥਾਨ ਦੇ ਪਿਛੋਕੜ ਬਾਰੇ ਸ਼ਾਇਦ ਬਹੁਤਿਆਂ ਨੂੰ ਅੱਜ ਪਤਾ ਨਹੀਂ। ਸਾਡੇ ਸ਼ਾਨਾ ਮੱਤੇ ਇਤਿਹਾਸ ਦਾ ਪ੍ਰਤੀਕ, ਸਿੱਖ ਨਿਰਮਾਣ ਕਲਾ ਦਾ ਨਮੂਨਾ, ਧਰਤੀ ਦੇ ਅੰਦਰ ਬਣੀ ਅਦਭੁਤ ਇਮਾਰਤ ਜੋ ਅੱਜ ਵੀ ਦੁਨੀਆ ਸਾਹਮਣੇ ਮਿਸਾਲ ਹੈ। ਇੱਥੇ ਮੌਜੂਦ ਦਿੱਲੀ ਫਤਿਹ ਦੇ ਨਿਸ਼ਾਨ। ਜਦੋਂ ਮਿਸਲਾਂ ਦੇ ਸਰਦਾਰਾਂ ਨੇ ਦਿੱਲੀ ਫਤਿਹ ਕੀਤੀ ਤਾਂ ਉਹ ਦਿੱਲੀ ਦੀ ਇਤਿਹਾਸਿਕ ਰਾਜਸੀ ਸਿੱਲ ਮੁਗਲ ਰਾਜ ਦੀ ਪ੍ਰਤੀਕ ਮੰਨੀ ਜਾਂਦੀ ਸੀ, ਜਿਸ ਤੋਂ ਬਿਨਾਂ ਮੁਗਲ ਸ਼ਾਸਕਾਂ ਦੀ ਤਾਜਪੋਸ਼ੀ ਨਹੀਂ ਹੁੰਦੀ ਸੀ। ਆਪਣੇ ਘੋੜਿਆਂ ਮਗਰ ਬੰਨ੍ਹ।